ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਤੇ ਸਵਾਗਤ ਕਰਦਾ ਹਾਂ ਇਸ ਰਿਪੋਰਟ ਨੂੰ ਦੇਖਣ ਵਾਲੇ ਦੀ। ਅੱਜ ਅਸੀਂ ਕੋਟਕਪੂਰਾ ਦੇ ਜੋੜੀਆਂ ਚੱਕੀਆਂ ਦੇ ਨਜ਼ਦੀਕ, ਜੋ ਫੇਰੂਮਾਨ ਚੌਂਕ ਦੇ ਨਜ਼ਦੀਕ ਹੈ, ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਅ, ਗੁਰਦੁਆਰਾ ਸਤਸੰਗ ਸਭਾ ਕੋਟਕਪੂਰਾ, ਬੀਬੀਆਂ ਵਾਲਾ ਗੁਰਦੁਆਰਾ ਇੱਥੇ ਜੋ ਇਹਨਾਂ ਨੂੰ ਕਿਹਾ ਜਾਂਦਾ, ਇਸ ਗੁਰਦੁਆਰੇ ਨੂੰ ਇੱਥੇ ਮੌਜੂਦ ਆ। ਅੱਜ ਧੰਨ ਧੰਨ ਜਗਤ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਪ੍ਰਕਾਸ਼ ਪੁਰਬ ਇੱਥੇ ਮਨਾਇਆ ਜਾ ਰਿਹਾ, ਪ੍ਰਕਾਸ਼ ਪੁਰਬ ਦੇ ਸਮਰਪਿਤ ਇੱਥੇ ਇੱਕ ਅ, ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਅ, ਫਰੀਦਾਬਾਦ ਤੋਂ ਜਿਹੜੇ ਹੈਗੇ ਬਾਬਾ ਜੀ ਅ, ਪਹੁੰਚ ਰਹੇ ਨੇ। ਆਪਾਂ ਉਹ ਵੀ ਜਿਹੜਾ ਹੈਗਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਇਲਾਵਾ ਸਾਡੇ ਨਾਲ ਇੱਥੇ ਜਿਹੜਾ ਸੁਸਾਇਟੀ ਦੇ ਆਗੂ ਕੁਝ ਜਿਹੜਾ ਹੈਗਾ ਮੈਂਬਰ ਸਾਹਿਬਾਨ ਅ, ਜੁੜੇ ਨੇ, ਉਹਨਾਂ ਨਾਲ ਗੱਲ ਕਰਾਂਗੇ ਅੱਜ ਦੇ ਜੋ ਅ, ਇਸ ਮਕਸਦ ਨੂੰ ਲੈ ਕੇ ਵੀ ਅੱਜ ਕਿਉਂ ਇਕੱਠੇ ਹੋਏ ਨੇ।
ਹਾਂਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਨਾਮ ਅੰਮ੍ਰਿਤਪਾਲ ਸਿੰਘ ਜੀ।
ਅੱਜ ਜੋ ਬੀਬੀਆਂ ਵਾਲਾ ਗੁਰਦੁਆਰਾ ਫੇਰੂਮਾਨ ਚੌਕ ਦੇ ਨਜ਼ਦੀਕ, ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ, ਉਸ ਤੋਂ ਬਾਅਦ ਨਗਰ ਕੀਰਤਨ ਵੀ ਕੱਢਿਆ ਜਾਏਗਾ। ਅ, ਇਸ ਬਾਰੇ ਕੀ ਕਹਿਣਾ ਤੁਹਾਡਾ? ਡਿਟੇਲ ਦਿਓ ਥੋੜ੍ਹੀ ਜਿਹੀ।
ਇਹ ਜਿਹੜਾ ਉਪਰਾਲਾ ਜੀ, ਇਹ ਬਾ ਮੁੱਖ ਸੇਵਾਦਾਰ ਬਾਬਾ ਪੂਰਨ ਸਿੰਘ ਜੀ ਤੇ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਵੱਲੋਂ ਕਰਾਇਆ ਜਾ ਰਿਹਾ, ਸੰਗਤਾਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਜੋ ਇਸ ਸਮਾਗਮ ਵਿੱਚ ਵੱਧ ਚੜ੍ਹ ਕੇ ਆਉਣ ਤੇ ਗੁਰੂ ਜਸ ਸਰਵਣ ਕਰਨ ਜੀ।
ਹੂੰ ਹੋਰ ਆਪਣੇ ਨਾਲ ਇੱਥੇ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਇਸ ਤੋਂ ਇਲਾਵਾ ਸਾਡੇ ਨਾਲ ਇੱਥੇ ਜਿਹੜਾ ਹੈਗਾ ਹੋਰ ਵੀ ਆਗੂ ਜੋ ਮੌਜੂਦ ਨੇ, ਇਹਨਾਂ ਨਾਲ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਸਿੰਘ ਨਾਮ ਹੈ ਜੀ ਮੇਰਾ।
ਅੱਜ ਇੱਥੇ ਬੀਬੀਆਂ ਵਾਲੇ ਗੁਰਦੁਆਰੇ ਵਿੱਚ ਜੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਥੇ ਸਮਾਗਮ ਕਰਵਾਏ ਜਾ ਰਹੇ ਨੇ, ਗੁਰਮਤਿ ਸਮਾਗਮ, ਉਸ ਤੋਂ ਬਾਅਦ ਜੋ ਇੱਥੇ ਨਗਰ ਕੀਰਤਨ ਵੀ ਕੱਢਿਆ ਜਾਏਗਾ, ਕੋਈ ਡਿਟੇਲ ਦਿਓ ਉਸ ਬਾਰੇ ਥੋੜ੍ਹੀ ਜਿਹੀ।
ਹਾਂਜੀ, ਅ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੀ ਅੱਜ ਦੋ ਤਰੀਕ ਨੂੰ ਸਮਾਗਮ ਕਰਾਇਆ ਜਾ ਰਿਹਾ ਜੀ, ਜਿਹਦੇ 'ਚ ਭਾਈ ਮਨਕਰਨ ਸਿੰਘ ਜੀ ਫਰੀਦਾਬਾਦ ਤੋਂ ਅੱਜ ਪਹੁੰਚ ਰਹੇ ਆ ਜੀ। ਸਾਢੇ ਛੇ ਤੋਂ ਸਾਢੇ ਨੌ ਅੱਜ ਦਾ ਸਮਾਗਮ ਹੈ ਜੀ। ਪੰਜ ਤਰੀਕ ਨੂੰ ਗੁਰਪੁਰਬ ਹੈ ਜਿਹੜਾ ਸਾਢੇ ਬਾਰਾਂ ਵਜੇ ਆਰੰਭ ਹੋਊਗਾ ਜੀ ਇੱਥੋਂ ਗੁਰੂ ਨਾਨਕ ਦੇਵ ਜੀ ਦੇ ਸਥਾਨ ਤੋਂ ਜੀ।
ਹੂੰ ਬਹੁਤ ਵਧੀਆ ਜਿਹੜਾ ਹੈਗਾ ਇਹਨਾਂ ਨੇ ਗੱਲ ਕੀਤੀ ਸਾਡੇ ਨਾਲ।
ਜੀ।
ਇਸ ਤੋਂ ਇਲਾਵਾ ਹੋਰ ਵੀ ਸਾਡੇ ਨਾਲ ਜੁੜੇ ਨੇ ਜਾਂ ਕੁਝ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਕੁਮਾਰ ਹੈ ਜੀ। ਇੱਥੇ ਗੁਰਦੁਆਰਾ ਬੀਬੀਆਂ ਵਾਲਾ ਵਿਖੇ ਗੁਰਮਤਿ ਸਮਾਗਮ, ਜਿਵੇਂ ਕਿ ਮੇਰੇ ਵੱਡੇ ਵੀਰ ਜੀ, ਛੋਟੇ ਵੀਰ ਜੀ ਦੱਸ ਚੁੱਕੇ ਨੇ ਤੁਹਾਨੂੰ, ਮੈਂ ਸਾਰੀ ਸੰਗਤ ਅੱਗੇ ਅਪੀਲ ਕਰ ਦਾਂਗਾ, ਵੱਧ ਚੜ੍ਹ ਕੇ ਸੇਵਾ ਦਾ ਵਿੱਚ ਹਿੱਸਾ ਪਾਇਆ ਕਰੋ, ਗੁਰੂ ਦਾ ਚਰਨਾਂ ਦਾ ਪਿਆਰ ਪ੍ਰਾਪਤ ਕਰਿਆ ਕਰੋ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਮਰਪਿਤ ਗੁਰਮਤਿ ਸਮਾਗਮ ਦੇ ਅੱਜ ਹੋ ਰਿਹਾ ਹੈ। ਮਿਤੀ ਪੰਜ ਤਰੀਕ ਨੂੰ ਜੋ ਨਗਰ ਕੀਰਤਨ ਆ ਰਿਹਾ, ਨਗਰ ਕੀਰਤਨ ਵਿੱਚ ਪੂਰੀ ਸ਼ਮੂਲੀਅਤ ਕਰਨੀ ਹੈ, ਤਨ ਮਨ ਧਨ ਦੇ ਨਾਲ ਸੇਵਾ ਜ਼ਰੂਰ ਕਰਨੀ ਹੈ। ਸਾਰੀ ਸੰਗਤ ਨੇ ਜ਼ਰੂਰ ਹੱਥ ਚੜ੍ਹ ਕੇ ਪਹੁੰਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਗੱਲ ਕਹਿ ਰਹੇ ਨੇ, ਨਾਲ ਅਪੀਲ ਕਰ ਰਹੇ ਨੇ ਜਿਹੜਾ ਇਹਨਾਂ ਦਾ ਨਗਰ ਕੀਰਤਨ ਆ ਉਸ ਵਿੱਚ ਵੀ ਜਿਹੜਾ ਹੈਗਾ ਵੱਧ ਤੋਂ ਵੱਧ ਸ਼ਮੂਲੀਅਤ ਕਰਨ। ਹੋਰ ਵੀ ਆਗੂ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ।
ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਆ।
ਸਰ, ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ ਸਭ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਪਰਸੋਂ ਨਗਰ ਕੀਰਤਨ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਇਲਾਵਾ ਸਾਡੇ ਨਾਲ ਇੱਥੇ ਇੱਕ ਸੇਵਾਦਾਰ ਦੇ ਰੂਪ ਵਿੱਚ ਵੀ ਮੌਜੂਦ ਨੇ, ਆਪਾਂ ਕਹਿ ਦਈਏ ਕੋਟਕਪੂਰਾ ਵਿੱਚ ਜੋ ਲਗਾਤਾਰ ਸੇਵਾ ਦੇ ਕੰਮ ਕਰਦੇ ਨਜ਼ਰ ਆ ਰਹੇ ਨੇ, ਇੱਕ ਜਿਹੜੀ ਖਾਸ ਅਹਿਮੀਅਤ ਜਿਹੜੀ ਦੇਣ ਵਾਲੀ ਸ਼ਖਸੀਅਤ ਹੈ, ਉਹਨਾਂ ਨੂੰ ਵੀ ਮਿਲਾਵਾਂਗੇ। ਇਹ ਨਹੀਂ ਪਰਮਜੀਤ ਸਿੰਘ ਮੱਕੜ ਜੀ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ,
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁ ਸਮੁੱਚੀ ਸੰਗਤ ਨੂੰ ਮੈਂ ਮੁਬਾ- ਮੁਬਾਰਕਬਾਦ ਦਿੰਦਾ ਸ੍ਰੀ ਗੁਰੂ ਨਾਨਕ ਦੇਵ ਅਵਤਾਰ ਦਿਹਾੜੇ ਤੇ।
ਅੱਜ ਤੁਸੀਂ ਇੱਥੇ ਆਏ ਹੋ, ਇਹਦੇ ਬਾਰੇ ਕੀ ਕਹਿਣਾ ਅੱਜ ਜਿਹੜਾ?
ਤੇ ਜਿਹੜੇ ਬੋਰਡ ਲੱਗੇ ਖੜੇ ਬਾਹਰ ਵੇਖੇ ਆ, ਇਹ ਸੰਗਤ ਨੇ ਲਵਾਏ ਆ। ਗੁਰੂ ਕੀ ਦੀ ਕਿਰਪਾ ਕੀਤੀ ਮਹਾਰਾਜ ਸੱਚੇ ਪਾਤਸ਼ਾਹ ਨੇ, ਉਹਨਾਂ ਨੇ ਮੈਨੂੰ ਹਿੰਮਤ ਦਿੱਤੀ ਹੈ ਤੇ ਮੈਂ ਸੇਵਾ ਕੀਤੀ। ਐਸਾ ਸੇਵਾ ਕਰਦਾ ਗੁਰੂ ਘਰ ਦੀ, ਇਹ ਕਰਾਉਂਦਾ ਗੁਰੂ ਸਾਹਿਬ ਹੀ ਹੈ, ਬੰਦੇ ਦੀ ਕੋਈ ਔਕਾਤ ਨਹੀਂ ਗੀ, ਬੰਦਾ ਕੀ ਕਰ ਲੂਗਾ। ਇਹ ਗੁਰੂ ਮੋਹਨ ਕਲੱਬ ਦਾ ਮੈਂਬਰ ਆ, ਪਰਮਜੀਤ ਸਿੰਘ ਮੱਕੜ ਮੇਰਾ ਨਾਂ ਜੀ। ਗੁਰੂ ਮੋਹਨ ਕਲੱਬ ਦੇ ਬੰਦਿਆਂ ਨੇ ਮੈਨੂੰ ਅੱਗੇ ਲਾਇਆ, ਕਹਿੰਦਾ ਪਰਮਜੀਤ ਸੇਵਾ ਕਰ, ਤੇ ਮੈਂ ਗੇਟ ਲਾਤੇ ਆ ਜੀ। ਕਿਸੇ ਨੇ ਮੈਨੂੰ ਕਿਹਾ ਨੀਗਾ, ਇਹ ਸ਼ਹਿਰ ਵਾਸੀ ਸਹਿਯੋਗ ਨਾਲ ਹੋਇਆ ਕੰਮ। ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਗੱਲ ਜੀ। ਸਾਡੇ ਨਾਲ ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ।
ਮੈਂ ਕਦੇ ਬੋਲਿਆ ਨਹੀਂ ਬਈ ਯਾਰ।
ਸਰ, ਕੀ ਨਾਮ ਹੈ ਤੁਹਾਡਾ ਜੀ?
ਜਸਵਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਜੋ ਮਹੀਨਾਵਾਰੀ ਕੀਰਤਨ ਦਰਬਾਰ ਹੈ ਜੀ, ਜਿਹਦਾ ਸਮਾਂ ਤਕਰੀਬਨ ਸੱਤ ਤੋਂ ਸਾਢੇ ਨੌ ਵਜੇ ਹੈ। ਸਮਾਪਤੀ ਉ- ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਕੱਲ੍ਹ ਨੂੰ ਸੋਮਵਾਰ ਤਿੰਨ ਤਰੀਕ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕੀਤੇ ਜਾਣਗੇ, ਜਿਨ੍ਹਾਂ ਦੇ ਭੋਗ ਪੰਜ ਤਰੀਕ ਨੂੰ ਸਵੇਰ ਤਕਰੀਬਨ ਦਸ ਵਜੇ ਦੇ ਪੈਣਗੇ। ਉਸ ਤੋਂ ਬਾਅਦ ਕੀਰਤਨ ਹੋਵੇਗਾ, ਲੰਗਰ ਵਰਤੇਗਾ। ਉਸ ਤੋਂ ਬਾਅਦ ਨਿਸ਼ਾਨ ਸਾਹਿਬ ਦੀ ਤਾਬਿਆ ਹੇਠ ਅਤੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਨਗਰ ਕੀਰਤਨ ਚੱਲੇਗਾ, ਜੋ ਸ਼ਹਿਰ ਦੇ ਮੁੱਖ ਮਾਰਗਾਂ ਤੋਂ ਹੁੰਦਾ ਹੋਇਆ ਵਾਪਸੀ ਸ਼ਾਮ ਨੂੰ ਤਕਰੀਬਨ ਛੇ ਕੁ ਵਜੇ ਦੇ ਆਸ-ਪਾਸ ਗੁਰੂ ਨਾਨਕ ਦੇਵ ਜੀ ਗੁਰਦੁਆਰਾ ਸਾਹਿਬ ਪਹੁੰਚੇਗਾ। ਸਾਰੀ ਸੰਗਤ ਨੂੰ ਅਪੀਲ ਹੈ ਵੀ ਵੱਧ ਚੜ੍ਹ ਕੇ ਗੁਰਦੁਆਰਾ ਸਾਹਿਬ ਵੀ ਆਉਣ ਤੇ ਨਗਰ ਕੀਰਤਨ ਵਿੱਚ ਵੀ ਦਰਸ਼ਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੇ ਵੀ ਇਹੀ ਗੱਲ ਕਹੀ ਹੈ ਵੀ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਗੁਰਮਤਿ ਸਮਾਗਮ ਵਿੱਚ ਗੁਰਦੁਆਰੇ ਮੱਥਾ ਟੇਕਣ ਵੀ ਆਉਣ ਤੇ ਨਾਲ ਜੋ ਪੰਜ ਨਵੰਬਰ ਨੂੰ ਇੱਥੇ ਜੋ ਨਗਰ ਕੀਰਤਨ ਕੱਢਿਆ ਜਾਵੇਗਾ ਸ਼ਹਿਰ ਵਿੱਚ, ਉਸ ਵਿੱਚ ਵੀ ਵੱਧ ਤੋਂ ਵੱਧ ਆਪਣੀ ਸ਼ਮੂਲੀਅਤ ਦੇਣ। ਹੋਰ ਵੀ ਜਿਹੜੀ ਜਾਣਕਾਰੀ ਹੈ ਇਕੱਠੀ ਕਰਕੇ ਲੋਕਾਂ ਤੋਂ ਜੋ ਮਿਲੀ ਜਾਣਕਾਰੀ ਹੈ ਉਹ ਵੀ ਲੋਕਾਂ ਦੇ ਰੂਬਰੂ ਕਰਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਇਹ ਰਿਪੋਰਟ। ਤੇ ਇਹਨਾਂ ਨੇ ਵੀ ਇਹੀ ਗੱਲ ਕਹੀ ਹੈ ਵੀ ਜਿਹੜਾ ਹੈਗਾ ਇਹ ਪ੍ਰੋਗਰਾਮ ਜਿਹੜਾ ਹੋ ਰਿਹਾ, ਇੱਕ ਵਾਰ ਫਿਰ ਦੱਸ ਦਈਏ, ਫੇਰੂਮਾਨ ਚੌਂਕ ਦੇ ਨਜ਼ਦੀਕ ਇੱਥੇ ਗੁਰਦੁਆਰਾ ਗੁਰਦੁਆਰਾ ਬੀਬੀਆਂ ਵਾਲਾ ਗੁਰਦੁਆਰਾ ਕਿਹਾ ਜਾਂਦਾ, ਸ੍ਰੀ ਗੁਰੂ ਨਾਨਕ ਦੇਵ ਜੀ ਸਤਸੰਗ ਸਭਾ ਜੋ ਗੁਰਦੁਆਰਾ ਹੈਗਾ, ਇਹਨਾਂ ਦੇ ਇੱਕ ਜੋ ਫਰੀਦਾਬਾਦ ਤੋਂ ਆ ਰਹੇ ਨੇ, ਇੱਥੇ ਗੁਰਮਤਿ ਸਮਾਗਮ ਕਰ ਰਹੇ ਨੇ। ਆਪਾਂ ਕਹਿੰਦੇ ਵੀ ਲੋਕਾਂ ਨੂੰ ਅਪੀਲ ਹੈ ਵੱਧ ਤੋਂ ਵੱਧ ਜਿਹੜਾ ਹੈਗਾ ਇੱਥੇ ਆ ਕੇ ਇੱਥੇ ਜਿਹੜਾ ਹੈਗਾ ਜੁੜਿਆ ਜਾਵੇ ਤੇ ਇਹਨਾਂ ਦਾ ਜੋ ਗੁਰੂ ਜੀ ਦੇ ਜੋ ਮਹਿਮਾ ਹੈ ਉਹ ਔਰ ਜੋ ਇਹਨਾਂ ਦੀ ਜੋ ਗੱਲਬਾਤ ਹੈ, ਜੋ ਇਹਨਾਂ ਦਾ ਮਤਲਬ ਸਿਖਾਉਣ ਦਾ ਜੋ ਢੰਗ ਹੈ, ਉਹ ਵੀ ਜਿਹੜਾ ਹੈਗਾ ਸਿੱਖਿਆ ਜਾਵੇ ਤੇ ਨਾਲ ਜਿਹੜਾ ਹੈਗਾ ਇੱਥੋਂ ਕੋਈ ਨਾ ਕੋਈ ਗੱਲ ਜਿਹੜਾ ਸਿੱਖ ਕੇ ਆਪਣੇ ਆਪ ਦੇ ਅੰਦਰ ਜਿਹੜਾ ਹੈਗਾ ਧਾਰਨ ਕੀਤਾ ਜਾਵੇ। ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ। ਪਹਿਲਾਂ ਵੀ ਜਿਹੜੀ ਜਾਣਕਾਰੀ ਤੁਹਾਨੂੰ ਸ਼ੇਅਰ ਕੀਤੀ ਹੈ, ਜੋ ਸਮਾਗਮ ਜਿਹੜਾ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ ਗੁਰਦੁਆਰੇ ਵਿਖੇ। ਹੁਣ ਸਾਡੇ ਨਾਲ ਜਸ਼ਨ ਜੀ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਬਾਰੇ ਦੱਸਿਓ, ਅੱਜ ਜਿਹੜਾ ਗੁਰਮਤਿ ਸਮਾਗਮ ਹੋ ਰਿਹਾ ਇੱਥੇ ਜਿਹੜਾ।
ਅੱਜ ਦਾ ਜੋ ਸਮਾਗਮ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਸਤਸੰਗ ਸਭਾ ਵਿਖੇ ਚੱਲ ਰਿਹਾ। ਇਹ ਸਮਾਗਮ ਬਾਬਾ ਬੁੱਢਾ ਜੀ ਸੇਵਾ ਸੁਸਾਇਟੀ ਵੱਲੋਂ ਕਰਵਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਹੋਰ ਵੀ ਸਾਲ ਦੇ ਵਿੱਚ ਹਰੇਕ ਮਹੀਨਾਵਾਰੀ ਇਹ ਸਮਾਗਮ ਕਰਾਉਂਦੇ ਆ, ਪਰ ਅੱਜ ਦੇ ਦਿਨ ਇਹ ਇਹ ਗੁਰੂ ਨਾਨਕ ਪਾਤਸ਼ਾਹ ਦਾ ਅਵਤਾਰ ਦਿਹਾੜਾ ਇੱਕ ਵੱਡੇ ਸਮਾਗਮ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਅੱਜ ਦਾ ਸਮਾਗਮ ਜੋ ਚੱਲ ਰਿਹਾ, ਉਸ ਵਿੱਚ ਭਾਈ ਮਨਕਰਮ ਸਿੰਘ ਜੀ ਫਰੀਦਾਬਾਦ ਵਾਲੇ ਪਹੁੰਚ ਰਹੇ ਆ। ਦਸ ਵਜੇ ਭੋਗ ਪਾਏ ਜਾਣਗੇ ਤੇ ਕੱਲ੍ਹ ਨੂੰ ਤਿੰਨ ਤਰੀਕ ਤਿੰਨ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਵੇਰ ਸਾਢੇ ਨੌ ਵਜੇ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਵਿਖੇ ਸਾਢੇ ਨੌ ਵਜੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ ਤੇ ਉਸੇ ਤਰ੍ਹਾਂ ਹੀ ਪਰਸੋਂ ਪੰਜ ਨਵੰਬਰ ਦੋ ਹਜ਼ਾਰ ਪੱਚੀ ਨੂੰ ਦਿਨ ਬੁੱਧਵਾਰ ਨੂੰ ਸਾਢੇ ਦਸ ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਉਸ ਤੋਂ ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤੇਗਾ ਸ਼ਾਮ ਤੱਕ ਤੇ ਸਾਢੇ ਬਾਰਾਂ ਵਜੇ ਜੋ ਕਿ ਨਗਰ ਕੀਰਤਨ ਦੇ ਨਗਰ ਕੀਰਤਨ ਆਰੰਭ ਕੀਤਾ ਜਾਵੇਗਾ। ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਆਰੰਭ ਕੀਤਾ ਜਾਵੇਗਾ, ਜਿਸ ਦੀ ਸਮਾਪਤੀ ਵਾਪਸ ਗੁਰਦੁਆਰਾ ਸਾਹਿਬ ਪਰਤ ਕੇ ਸਾਢੇ ਛੇ ਵਜੇ ਦੇ ਕਰੀਬ ਗੁਰਦੁਆਰਾ ਪਾਤਸ਼ਾਹੀ ਪਹਿਲੀ ਗੁਰੂ ਨਾਨਕ ਦੇਵ ਜੀ ਸਤਸੰਗ ਸਭਾ ਵਿਖੇ, ਜੋ ਕਿ ਬੀਬੀਆਂ ਵਾਲੇ ਗੁਰਦੁਆਰੇ ਦੇ ਨਾਂ ਤੋਂ ਜਾਣਿਆ ਜਾਂਦਾ, ਉੱਥੇ ਸਮਾਪਤੀ ਹੋਵੇਗੀ। ਧੰਨਵਾਦ।
ਬਹੁਤ ਵਧੀਆ ਗੱਲ ਕਹੀ ਹੈ। ਇਹ ਸੀਗੇ ਜਸ਼ਨ ਜੀ। ਆਪਾਂ ਜੇ ਇਹਨਾਂ ਦਾ ਗੱਲ ਕਰੀਏ, ਇਹ ਖੂਨਦਾਨ ਸੰਸਥਾ ਜਿਹੜੀ ਹੈਗੀ ਹੈ, ਇੱਕ ਖੂਨਦਾਨੀ ਸੰਸਥਾ ਪੀਪੀਜੀ ਵੈਲਫੇਅਰ ਕਲੱਬ ਹੈ, ਉਹਨਾਂ ਨਾਲ ਵੀ ਜੁੜੇ ਹੋਏ ਨੇ ਤੇ ਇਹਨਾਂ ਦੀ ਸੰਸਥਾ ਜਿਹੜਾ ਬਹੁਤ ਵਧੀਆ ਉਪਰਾਲਾ ਵੀ ਕਰ ਰਹੀ ਹੈ। ਅੱਜ ਇੱਥੇ ਗੁਰਮਤਿ ਸਮਾਗਮ ਵਿੱਚ ਪਹੁੰਚੇ ਆ, ਇਹਨਾਂ ਨੇ ਜਾਣਕਾਰੀ ਦਿੱਤੀ ਹੈ, ਇਹਨਾਂ ਨਾਲ ਗੱਲ ਕੀਤੀ ਹੈ। ਇਸ ਤੋਂ ਬਾਅਦ ਜਿਹੜੇ ਹੋਰ ਅੱਗੇ ਜਿਹੜਾ ਇਹਨਾਂ ਤੋਂ ਕਾਰਜਕ੍ਰਮ ਕੀਤੇ ਜਾ ਰਹੇ ਨੇ, ਉਹਦੇ ਬਾਰੇ ਵੀ ਸਾਡੇ ਨਾਲ ਗੱਲਬਾਤ ਵਿੱਚ ਵਿਸ਼ੇਸ਼ ਜਾਣਕਾਰੀ ਦਿੱਤੀ ਹੈ। ਅਸੀਂ ਕਹਿੰਦੇ ਹਾਂ ਵੀ ਇਸ ਰਿਪੋਰਟ ਨੂੰ ਦੇਖਦੇ ਹੋਏ ਲੋਕਾਂ ਨੂੰ ਸਹੀ ਜਾਣਕਾਰੀ ਮਿਲੇ ਤੇ ਇਸ ਰਿਪੋਰਟ ਤੋਂ ਜਿਹੜਾ ਹੈਗਾ ਕੁਝ ਸਿੱਖ ਕੇ ਇੱਥੇ ਜਿਹੜਾ ਹੈਗਾ ਆਉਣ ਦੀ ਕਿਰਪਾਲਤਾ ਕੀਤੀ ਜਾਵੇ। ਹੋਰ ਵੀ ਜਾਣਕਾਰੀ ਜਿਹੜਾ ਹੈਗਾ ਤੁਹਾਡੇ ਸਾਹਮਣੇ ਲਿਆਵਾਂਗੇ, ਮੁਹੱਈਆ ਕਰਵਾਵਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।